ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ ਸਮਾਣਾ ਦੇ ਸਦਰ ਥਾਣੇ ਦੇ ਵਿੱਚ। ਦੱਸਿਆ ਜਾ ਰਿਹਾ ਕਿ ਪਿਛਲੇ 20-25 ਸਾਲ ਤੋਂ ਇੱਕ ਅਮਰਜੀਤ ਨਾਮ ਦਾ ਵਿਅਕਤੀ ਹੈ, ਜਿਹਦੇ ਵੱਲੋਂ 25-30 ਸਾਲ ਤੋਂ ਜਿਹੜੀ ਹੈ ਆਪਣੀ ਡਿਊਟੀ ਦਿੱਤੀ ਜਾਂਦੀ ਸੀ। ਕੁਝ ਟਾਈਮ ਦੇ ਲਈ ਉਹ ਬਦਲ ਜਾਂਦਾ ਸੀ ਤੇ ਕੁਝ ਟਾਈਮ ਦੇ ਲਈ ਸਦਰ ਥਾਣੇ ਦੇ ਵਿੱਚ ਉਹਨੇ ਆਪਣੀ ਜਿਹੜੀ ਸਰਵਿਸ ਹੈ, ਦੱਸਿਆ ਜਾ ਰਿਹਾ ਕਿ ਥਾਣੇ ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਜਿਹੜੀ 25 ਤੋਂ 27 ਸਾਲ ਦੇ ਵਿੱਚ ਜਿਹੜੀ ਹੈ ਉਹਨੇ ਥਾਣੇ ਦੇ ਵਿੱਚ ਸਰਵਿਸ ਦਿੱਤੀ ਹੈ ਤੇ ਲਗਭਗ ਅੱਗੇ 2 ਮਹੀਨੇ ਦੇ ਟਾਈਮ ਤੋਂ ਬਾਅਦ ਉਸਨੇ ਜਿਹੜੀ ਰਿਟਾਇਰਮੈਂਟ ਹੋਣੀ ਸੀ, ਪਰ ਅੱਜ ਕਿਸੇ ਵਿਅਕਤੀ ਦੇ ਵੱਲੋਂ ਜਿਹੜਾ ਆਪਣਾ ਵੈਪਨ ਜਮ੍ਹਾਂ ਕਰਵਾਇਆ ਸੀ, ਉਸ ਵੈਪਨ ਨੂੰ ਲੈ ਕੇ ਜਾਣਾ ਸੀ। ਜਦੋਂ ਉਹ ਵੈਪਨ ਚੱਕਣ ਗਿਆ ਤਾਂ ਮੌਕੇ ਤੇ ਉਸ ਵੈਪਨ ਦੇ ਵਿੱਚੋਂ ਜਿਹੜੀ ਗੋਲੀ ਚੱਲ ਗਈ ਤੇ ਉਸ ਦੇ ਨਾਲ ਜਿਹੜੀ ਉਸ ਦੀ ਅੱਜ ਮੌਤ ਹੋ ਚੁੱਕੀ ਹੈ ਤੇ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਮੋਰਚਰੀ ਦੇ ਵਿੱਚ ਉਸ ਦੀ ਬੋਡੀ ਹੈ ਉਹ ਪਹੁੰਚ ਚੁੱਕੀ ਹੈ ਤੇ ਸਮਾਣਾ ਦੇ ਜਿਹੜੇ ਡੀਐਸਪੀ ਨੇਹਾ ਅਗਰਵਾਲ ਨੇ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰੀ ਗਈ ਹੈ। ਸੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਸੁਣਦੇ ਹਾਂ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਹੈ, ਕੀ ਮਸਲੇ ਦੀ ਜਿਹੜੀ ਜਾਂਚ ਹੈ ਹੁਣ ਕੀਤੀ ਜਾਣੀ ਹੈ ਤੇ ਕੀ ਇਹੋ ਜਿਹੀ ਜਿਹੜੀ ਘਟਨਾ ਸੀ ਤੇ ਕੀ ਹੋਈ ਹੈ, ਕਿਉਂਕਿ ਥਾਣੇ ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਦੇਖੀਆਂ ਜਾ ਰਹੀਆਂ ਤਸਵੀਰਾਂ ਨੇ ਕਿ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਦੁੱਖ ਦਾ ਅਫਸੋਸ ਕੀਤਾ ਜਾ ਰਿਹਾ। ਸੋ ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ ਥਾਣਾ ਸਦਰ ਦੀ। ਦੇਖ ਸਕਦੇ ਹੋ ਥਾਣਾ ਸਦਰ ਦੇ ਜਿਹੜੇ ਮੁਲਾਜ਼ਮ ਨੇ, ਕਿਉਂਕਿ ਇਹਨਾਂ ਦੇ ਵਿੱਚ ਲੰਬੇ ਟਾਈਮ ਤੋਂ ਉਹਨਾਂ ਨੇ ਜਿਹੜੀ ਡਿਊਟੀ ਦਿੱਤੀ ਸੀ ਤੇ ਅੱਜ ਜਿਹੜੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਅਫਸੋਸ ਕੀਤਾ ਜਾ ਰਿਹਾ। ਸੋ ਦੇਖ ਸਕਦੇ ਹੋ ਅੱਖਾਂ ਦੇ ਵਿੱਚ ਕਿੰਨੀ ਨਮੋਸ਼ੀ ਦੀ ਲਹਿਰ ਹੈ ਤੇ ਕਿਤੇ ਨਾ ਕਿਤੇ ਜਿਹੜੇ ਦੱਸਿਆ ਜਾ ਰਿਹਾ ਕਿ ਬਹੁਤ ਨੇਕ ਤੇ ਦਿਲ ਦਾ ਇਨਸਾਨ ਸੀ, ਤਾਂ ਜਦੋਂ ਵੀ ਉਹਨੂੰ ਕੋਈ ਕੰਮ ਕਰ ਕਿਹਾ ਜਾਂਦਾ ਸੀ, ਉਹ ਆਪਣਾ ਜਿਹੜਾ ਬਿਨਾਂ ਕਰੇ ਕੰਮ ਉਹਨੂੰ ਨਹੀਂ ਉੱਠਦਾ ਸੀ। ਤੇ ਪਰ ਅੱਜ ਦੱਸਿਆ ਜਾ ਰਿਹਾ ਕਿ ਜਦੋਂ ਕਿਸੇ ਦਾ ਵੈਪਨ ਲੈਣ ਜਾ ਰਿਹਾ ਸੀ ਤਾਂ ਉਸ ਵੈਪਨ ਦੇ ਜਦੋਂ ਚੱਕਣ ਗਿਆ ਤਾਂ ਉਸ ਦੇ ਵਿੱਚ ਜਿਹੜੀ ਗੋਲੀ ਚੱਲ ਗਈ ਤੇ ਮੌਕੇ ਤੇ ਜਿਹੜੀ ਮੌਤ ਹੋ ਚੁੱਕੀ ਹੈ ਤੇ ਪਰਿਵਾਰ ਦੇ ਉਹਨਾਂ ਦੇ ਜੀ ਹੁਣ ਥਾਣੇ ਦੇ ਵਿੱਚ ਪਹੁੰਚਣ ਵਾਲੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਥਾਣਾ ਸਦਰ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ। ਸੋ ਦੇਖ ਸਕਦੇ ਹੋ ਉਸ ਵਿਅਕਤੀ ਦੇ ਵੱਲੋਂ ਜਿਹੜੀ ਹੈ ਇਸ ਜਗ੍ਹਾ ਤੇ ਬੈਠ ਕੇ ਆਪਣੀ ਡਿਊਟੀ ਦਿੱਤੀ ਜਾਂਦੀ ਸੀ ਤੇ ਕਿਹਾ ਹੁੰਦਾ ਸੀਗਾ ਕਿ ਜਦੋਂ ਵੀ ਕਿਸੇ ਲੋਕਾਂ ਦਾ ਕੋਈ ਮਸਲਾ ਹੁੰਦਾ ਸੀਗਾ ਤਾਂ ਉਹਨਾਂ ਮਸਲੇ ਨੂੰ ਐਸਐਚਓ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਤੇ ਥਾਣੇ ਦੇ ਜਿਹੜੇ ਉੱਪਰਲੇ ਕੰਮ ਹੁੰਦੇ ਸੀ ਉਹ ਸਾਰੇ ਕੰਮ ਉਸ ਵਿਅਕਤੀ ਦੇ ਵੱਲੋਂ ਸਾਂਭੇ ਜਾਂਦੇ ਸੀ। ਤੁਹਾਨੂੰ ਤਸਵੀਰਾਂ ਜਿਹੜੀਆਂ ਸਮਾਣਾ ਦੇ ਸਦਰ ਥਾਣੇ ਤੋਂ ਜਿਹੜੀਆਂ ਸਾਹਮਣੇ ਲਾਈਵ ਤਸਵੀਰਾਂ ਦੇ ਵਿੱਚ ਦਿਖਾਉਂਦੀਆਂ ਜਾ ਰਹੀਆਂ ਨੇ। ਇਸ ਥਾਣੇ ਦੇ ਵਿੱਚ ਉਸ ਦੇ ਵੱਲੋਂ ਜਿਹੜੀ 20-25 ਸਾਲ ਤੋਂ ਜਿਹੜੀ ਸਰਵਿਸ ਦਿੱਤੀ ਜਾਂਦੀ ਸੀ।
ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਡੀ ਦੇ ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹਜੇ 20-25 ਮਿੰਟ ਹੀ ਹੋਏ ਨੇ ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ 'ਤੇ ਉਹਨਾਂ ਦੀ ਬੋਡੀ, ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬ੍ਰੌਟ ਡੈਡ ਘੋਸ਼ਿਤ ਕੀਤਾ ਗਿਆ।
ਇਹ ਕੋਈ ਰਹਿ ਗਿਆ ਸੀਗਾ, ਕੁਛ ਪਤਾ ਲੱਗਿਆ 2 ਕੁ ਮਹੀਨੇ।
2 ਕੁ ਮਹੀਨੇ ਰਹਿ ਗਏ ਸੀ। ਠੀਕ, thank you.
ਸੋ ਥਾਣੇ ਦੇ ਵਿੱਚ ਦੇਖ ਸਕਦੇ ਹੋ ਲੋਕ ਕਾਫੀ ਮੌਜੂਦ ਨੇ। ਹਾਂਜੀ ਭਾਜੀ, ਅਮਰਜੀਤ ਦੀ ਹੁਣ ਜਿਹੜੀ ਕੁਝ ਦੇਰ ਪਹਿਲਾਂ ਗੋਲੀ ਚੱਲੀ ਹੈ, ਮੌਤ ਹੋਈ ਹੈ, ਕਿੱਦਾਂ ਦੇ ਆਦਮੀ ਸੀ? ਤੁਸੀਂ ਲਗਾਤਾਰ ਥਾਣੇ 'ਚ
ਇਹ ਬਹੁਤ ਵਧੀਆ ਨੇਕ ਬੰਦੇ ਤੇ। ਜਦੋਂ ਜੀ ਮੈਂ ਆਉਂਦਾ ਸੀ, ਜਦੇ SHO ਸਾਹਿਬ ਨੂੰ ਕਹਿੰਦੇ ਸੀ ਵੀ ਟੇਕ ਪ੍ਰਧਾਨ ਨੇ ਮਿਲਣਾ, ਜਦੇ ਸਾਨੂੰ ਮਿਲਾਉਂਦਾ ਸੀ, ਸਾਰੇ ਲੋਕਾਂ ਨੂੰ ਮਿਲਾਉਂਦਾ ਸੀ। ਬਹੁਤ ਨੇਕ ਬੰਦਾ ਸੀ ਜੀ। ਹਾਂਜੀ।
ਸੋ ਦੇਖ ਸਕਦੇ ਹੋ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਜਿਹੜਾ ਵਿਅਕਤੀ ਹੈ ਇੰਨੇ ਕੁ ਨੇਕ ਦਿਲ ਦਾ ਸੀ, ਜਦ ਉਹਦੇ ਵੱਲੋਂ ਅੰਦਰ ਜਿਹੜੀ ਹਾਜ਼ਰੀ ਲਾਈ ਜਾਂਦੀ ਸੀ ਕਿ ਬਾਹਰ ਕੌਣ ਵਿਅਕਤੀ ਹੈ, ਪਰ ਨਾਲ ਦੀ ਨਾਲ ਉਸ ਬੰਦੇ ਵੱਲੋਂ ਜਿਹੜਾ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕੀਤਾ ਜਾਂਦਾ ਸੀ। ਸੋ।